ਪਹਿਲਾਂ ਵਾਲੀਆਂ ਦਾ ਵੀਡੀਓ ਮਿੱਤਰੋ ਸਿੰਪਲ ਜੀ, ਕਿਉਂਕਿ ਮੋਟਰਸਾਈਕਲ ਤੇ ਆਉਂਦੇ ਜਾਂਦੇ ਨੇ ਬਣਾਈਆਂ ਤੀਆਂ। ਇਹ ਵਾਲੀਆਂ ਰੁਕ ਰੁਕ ਕੇ ਬਣਾਵਾਂਗੇ, ਪੂਰਾ ਸਿਰਾ ਲੱਗੂ। ਵੀਡੀਓ ਪੂਰੀ ਦੇਖਿਓ, ਸਵਾਦ ਆ ਜੂ ਜਮਾ।
ਗੋਬਿੰਦ ਘਾਟ ਤੋਂ ਹੁਣ ਚੱਲਿਆ ਗੋਬਿੰਦ ਧਾਮ ਨੂੰ। ਪੰਜਾਹ ਰੁਪਏ ਗੱਡੀ ਵਾਲਾ ਲੈਂਦਾ ਚਾਰ ਕਿਲੋਮੀਟਰ ਤੱਕ, ਸ਼ੇਅਰਿੰਗ ਟੈਕਸੀ ਉੱਥੋਂ ਲੈ ਕੇ ਉੱਤੇ ਨੂੰ ਚੱਲਾਂਗੇ।
ਪਾਦੇ ਸੰਗਤਾਂ ਨਾਲ ਚਾਲੇ, ਗੋਬਿੰਦ ਧਾਮ ਤੇ ਜਾਵਾਂਗੇ।
ਜਿਹੜੇ ਉੱਪਰ ਆਉਂਦੇ ਨੇ ਉਹ ਐਂ ਥੱਕ ਕੇ ਪੈ ਜਾਂਦੇ ਨੇ ਥੱਲੇ। ਬੈਕਗਰਾਉਂਡ ਤੇ ਕੋਈ ਮਿਊਜ਼ਿਕ ਨਹੀਂ ਲਾਵਾਂਗੇ, ਜਿਹੜਾ ਉੱਥੇ ਸੱਚੀ ਮੁੱਚੀ ਸ਼ੋਰ ਸ਼ਰਾਬਾ ਹੁੰਦਾ, ਸ਼ਾਂਤੀ ਹੁੰਦੀ ਹੈ, ਚਿੜੀਆਂ ਦੀ ਆਵਾਜ਼ ਹੁੰਦੀ ਆ, ਛੋਟੀਆਂ ਦੀ ਆਵਾਜ਼ ਹੁੰਦੀ ਆ, ਖੱਚਰਾਂ ਦੀ, ਸਾਰੀ ਉਹੀ ਆਊਗੀ, ਤਾਂ ਜੋ ਕੋਈ ਗਿਆ ਨਹੀਂ ਉਹਨੂੰ ਪਤਾ ਲੱਗੂ ਵੀ ਹਾਂ ਕਿਵੇਂ ਦੇ ਹਾਲਾਤ ਹੁੰਦੇ ਨੇ ਉੱਥੇ, ਕਿਵੇਂ ਦੇ ਨਜ਼ਾਰੇ ਹੁੰਦੇ ਨੇ।
ਸਾਡਾ ਮਾਲਕ। ਗੱਡੀ ਆ ਗਈ ਭਾਈ ਬਲੇਜ ਫੁੱਲਾਂ ਤੱਕ।
ਅੱਛਾ ਜੀ।
ਹਾਂਜੀ, ਕਿਉਂ ਤਿਆਰ ਹੋ?
ਜਮੀ ਰੈਡੀ ਸਟੈਡੀ ਗੋ।
ਸਤਿ ਸ੍ਰੀ ਅਕਾਲ। ਉਹ ਵੀ ਆ ਗਿਆ, ਰੇਂਜ ਨਹੀਂ।
ਕਿਵੇਂ ਹੋਰ ਆਪਾਂ
ਆਂਦੇ ਨਾਲ।
ਹੋਰ ਚੜ੍ਹਦੀ ਕਲਾ ਬਾਬਾ ਜੀ।
ਕਹੇ ਨਹੀਂ ਬਣਾਇਆ ਤੇਰਾ ਭਾ, ਉਦੋਂ ਵੇਖ ਕੇ ਖਾਵਾਂਗੇ। ਹਾਂ, ਬਹੁਤ ਖੁਸ਼ੀ ਯਾਰ।
ਬਥੇਰਾ ਪਿਆ ਇਹ ਤਾਂ, ਇਹ ਤਾਂ ਆਈ ਕੁਛ ਨਹੀਂ।
ਠੰਡਾ ਲੈ ਲਿਆ ਇੱਕ।
ਨਾ ਜੀ, ਮੇਰੀ ਬਣਾ ਦੇ ਆਉਂਦੀ ਦੀ। ਹੋਰ ਮਾਤਾ ਜੀ, ਵਧੀਆ ਕਰ ਲਏ ਦਰਸ਼ਨ ਜੀ? ਬਹੁਤ ਵਧੀਆ ਜੀ। ਕਿਲੋਮੀਟਰ ਆਏ ਹੋ ਮੰਨ ਲਾ, ਅੱਧਾ ਕੇ ਆਇਆ ਹਜੇ।
ਉੱਪਰ ਨੇ ਕਿਤੇ ਕੀ
ਗਿਆ ਤੇ ਗੁਰੂ ਚੇਲਾ। ਇੱਕ ਪਾਸੇ ਆ ਜਾਂਦੇ ਨੇ ਸ਼ਾਰਟਕਟ, ਇੱਥੇ ਸ਼ਾਰਟਕਟ ਦੀ ਸਿੱਧੀ ਚੜ੍ਹਾਈ ਆ, ਹਾਦਸਾ ਵੀ ਹੋ ਜਾਂਦਾ, ਪਰ ਲੈਣਾ ਨਹੀਂ ਚਾਹੀਦਾ। ਆਹ ਰਸਤਾ ਠੀਕ ਆ।
ਪਿੰਡ ਕਿਹੜਾ?
ਦਿੜਬਾ ਬਾਈ, ਸੰਗਰੂਰ ਲਵੇ।
ਅੱਛਾ, ਚਲੋ ਯਾਰ ਵੀਰ।
ਪਾਣੀ ਲੈ ਲਓ। ਜਿਵੇਂ ਇੰਨਾ ਉੱਚਾ ਬਣਾ ਕੇ ਉੱਚਾ ਨੀਵਾਂ ਵਾਲਾ ਕਰਤਾ।
ਦਿਖਾਇਆ ਸੀਗਾ ਵੀਡੀਓ ਚ।
ਹਾਂ।
ਇਹ ਉੱਪਰ ਬਣਾਈ ਗਏ ਰਸਤਾ ਉਹ।
ਹਾਂ, ਮੈਂ ਸਿੱਧੀ ਗੱਲ ਆ ਨਾ, ਵਿੱਚ ਦੀ ਬਾਲਾ ਔਖਾ ਹੋਏਗਾ। ਕਿੰਨਾ?
ਨੰਬਰ ਕੀ ਵੀਰ ਜੀ ਆਪਣਾ?
ਅਠਾਨਵੇਂ ਸੱਤ ਸੌ ਉਣਾਨਵੇਂ ਜੀ।
ਅਠਾਨਵੇਂ
ਸੱਤ ਸੱਤ ਅੱਠ ਨੌਂ।
ਸੱਤ ਅੱਠ ਨੌਂ।
ਤੁਰੀ ਚੱਲੋ।
ਉਹ ਗੱਡੀਆਂ ਗੱਡੀ ਮੈਂ ਹੱਥ ਵੀ ਕੀਤਾ ਸੀ।
ਇੱਕ ਕਿਲੋਮੀਟਰ।
ਆਇਆ ਮੈਂ ਵੀਡੀਓ।
ਚਲਾ ਕੇ ਵਹਾਂ ਬੈਠੋ।
ਇਹ ਤਾਂ ਬਈ ਤੁਰ ਤੱਕੇ ਮਿਲੀ ਜਾਣਗੇ ਤੁਹਾਨੂੰ।
ਉਹ ਪੀ ਲਾ ਕੋਈ ਲਿਮਕਾ ਸਿਮਕਾ ਜੇ ਡਕਾਰ ਪੁੱਠੇ ਸਿੱਧੇ ਆਉਂਦੇ ਨੇ।
ਰੈੱਡ ਬੁੱਲ ਪੀ ਲੈ ਤੂੰ।
ਮਾੜਾ ਮੋਟਾ ਤਾਂ ਕੋਈ ਡਕਾਰ।
ਜੇ ਬੰਦਾ ਟਕਾਈ ਨਾਲ ਤੁਰਿਆ ਹੈ ਨਾ, ਕੁਦਰਤ ਦਾ ਆਨੰਦ ਲੈਣਾ ਤਾਂ ਸਭ ਤੋਂ ਵਧੀਆ ਜਗ੍ਹਾ। ਜੋ ਦਾਈ ਨੂੰ ਹੱਥ ਲਾ ਕੇ ਮੁੜਨਾ, ਦਮ ਚੜਾਉਣਾ, ਤਾਂ ਉਹ ਅਲੱਗ ਗੱਲ ਆ। ਵਿੱਚ ਵਿੱਚ ਜਮਾਂ ਦਰਖਤਾਂ ਨਾਲ ਘਿਰੇ ਹੋਏ ਨਜ਼ਾਰੇ ਆਉਂਦੇ ਨੇ।
ਆਪਾਂ ਬੜੀ ਛੇਤੀ ਆਏ ਯਾਰ।
ਐਂਗਲ ਲੈਣਾ।
ਆਜੋ। ਆਹ ਗਲੇਸ਼ੀਅਰ ਨੇ ਤਬਾਹੀਆਂ ਮਚਾਈਆਂ ਹੋਈਆਂ ਨੇ, ਉੱਪਰੋਂ ਰਸਤਾ ਖਰਾਬ ਆ। ਕੋਈ ਸ਼ਾਰਟਕਟ ਲੈ ਕੇ ਆਇਆ, ਸ਼ਾਰਟਕਟ ਹੋਰ ਦੀ ਹੋਈ ਤੇ ਭੇਜ ਦੂੰ ਫੋਟੋ ਫੋਟੋ। ਹੋਰ ਮੈਂ ਭੈਣ ਦਾ ਨੇ ਪੰਗੀ ਕਰਤਾ, ਕਮਾਲ ਦੀ ਗੱਲ ਆ। ਦੇਖਿਓ ਜੀ, ਸ਼ਾਬਾਸ਼।
ਇਸਕੀ ਹੈ ਇਸਕੀ। ਪੰਜ ਪਾਉਂਦਾ ਸੀ, ਨੰਗੇ ਪੈਰ ਫਿਰੀ ਜਾਂਦਾ।
ਤੁਸੀਂ ਦੋ ਭਾਈ ਹੋ?
ਕਾਲ। ਨਹੀਂ ਜੀ, ਉੱਚਾ। ਲੋ ਮਿੱਤਰੋ, ਪਹੁੰਚਣ ਵਾਲੇ ਆ ਬਸ।
छह सात घंटे आप डबल स्पीड पे चल।
ਮਿਲ ਜਾਏਗੀ।
ਮੰਨੀ ਨਹੀਂ ਮਿਲਿਆ? ਮੰਨੀ ਕਿੱਥੇ ਲਿੱਤੀ ਸਰਾ?
ਪਹੁੰਚ ਗਏ ਵੀਰੋ।